ਓਕੇ ਬੱਚਿਓ, ਕਿਵੇਂ ਤੁਸੀਂ ਸਾਰੇ? ਸੋ ਬੱਚਿਓ, ਤੁਹਾਡੀ ਡੇਟ ਸ਼ੀਟ ਆ ਚੁੱਕੀ ਹੈ September exam 2025 term 1 ਪ੍ਰੀਖਿਆ, ਜੋ ਕਿ ਤੁਹਾਡੇ ਮੋਸਟਲੀ 6ਵੀਂ ਤੋਂ ਲੈ ਕੇ 12ਵੀਂ ਜਮਾਤ ਵਾਲਿਆਂ ਦਾ ਹੋ ਰਿਹਾ 18 ਤਰੀਕ ਤੋਂ ਸ਼ੁਰੂ। ਅੱਜ ਹੈ 5 ਤਰੀਕ ਤੇ ਤੁਹਾਡੇ ਕੋਲ ਰਹਿ ਗਏ ਗਿਣਤੀ ਦੇ 12 ਕੁ ਦਿਨ, ਠੀਕ ਹੈ। ਸੋ ਬੱਚਿਓ, ਬਾਕੀ ਜਿਹੜੀ ਪਹਿਲੀ ਤੋਂ ਲੈ ਕੇ ਪੰਜਵੀਂ ਜਮਾਤ, ਉਹਨਾਂ ਦਾ ਹੈ 23 ਤਰੀਕ ਤੋਂ ਸ਼ੁਰੂ। ਸੋ ਦੇਖੋ, ਤੁਹਾਡੇ 6ਵੀਂ ਤੋਂ ਲੈ ਕੇ 12ਵੀਂ ਜਮਾਤ ਵਾਲਿਆਂ ਦੇ ਐਗਜ਼ਾਮ 18 ਤੋਂ ਸ਼ੁਰੂ ਹੋ ਕੇ ਇਹ 1 ਅਕਤੂਬਰ ਤੱਕ ਚੱਲਣਗੇ, ਠੀਕ ਹੈ। ਆਲਮੋਸਟ ਇਹ ਵੀ 12-13 ਦਿਨਾਂ ਤੱਕ ਚੱਲਣਗੇ। ਸੋ ਬੱਚਿਓ, ਇਹਦੇ ਵਿੱਚ ਮੇਨ ਇੰਪੋਰਟੈਂਟ ਗੱਲ ਜਾਣਨ ਦੀ ਇਹ ਹੈ ਕਿ ਤੁਸੀਂ ਡੇਟ ਸ਼ੀਟ ਇੱਕ ਵਾਰੀ ਦੇਖ ਲਓ, ਐਜ਼ it is copy ਕਰ ਲਓ। ਤੁਹਾਡੇ ਗਰੁੱਪ ਵਿੱਚ ਵੀ ਆ ਗਿਆ ਹੋਣਾ ਹੈ, ਟੀਚਰਸ ਨੇ ਭੇਜ ਦਿੱਤਾ ਹੋਣਾ ਹੈ। ਜੇ ਨਹੀਂ ਆਇਆ, ਤੁਸੀਂ ਦੇਖੋ, ਵੀਡੀਓ ਨੂੰ ਪਾਉਜ਼ ਕਰਕੇ ਜ਼ਰੂਰ ਡੇਟ ਸ਼ੀਟ ਨੂੰ ਦੇਖ ਲਓ। ਆਹ ਦੇਖੋ, 6ਵੀਂ ਤੋਂ ਲੈ ਕੇ 12ਵੀਂ ਤੱਕ ਦੀ ਡੇਟ ਸ਼ੀਟ ਹੈ, ਠੀਕ ਹੈ। 18 ਤਰੀਕ ਨੂੰ ਦਿਨ ਵੀਰਵਾਰ 6ਵੀਂ ਵਾਲਿਆਂ ਦਾ ਵਿਗਿਆਨ ਦਾ ਪੇਪਰ ਹੈ, 7ਵੀਂ ਵਾਲਿਆਂ ਦਾ ਅੰਗਰੇਜ਼ੀ ਪਹਿਲਾ ਪੇਪਰ, 8ਵੀਂ ਵਾਲਿਆਂ ਦਾ ਹੈ ਗਣਿਤ ਦਾ ਪਹਿਲਾ ਪੇਪਰ, ਠੀਕ ਹੈ। ਬਾਕੀ ਡੇਟ ਸ਼ੀਟ ਨੂੰ ਇੱਦਾਂ ਹੀ ਸਕਰੀਨਸ਼ਾਟ ਲੈ ਲਓ। ਉਸ ਤੋਂ ਬਾਅਦ ਬੱਚੇ, 6ਵੀਂ ਤੋਂ ਲੈ ਕੇ 12ਵੀਂ 18 ਤਰੀਕ ਨੂੰ, 9ਵੀਂ ਤੋਂ ਲੈ ਕੇ 12ਵੀਂ, 9ਵੀਂ ਵਾਲਿਆਂ ਦਾ ਵਿਗਿਆਨ ਦਾ ਪੇਪਰ ਹੈ, 10ਵੀਂ ਵਾਲਿਆਂ ਦਾ ਗਣਿਤ ਦਾ ਪਹਿਲਾ ਪੇਪਰ, 11ਵੀਂ ਵਾਲੇ ਦੇ ਬੱਚੇ ਗਣਿਤ ਜਾਂ ਚੋਣਵਾਂ ਵਿਸ਼ਾ, ਠੀਕ ਹੈ। ਉਸ ਤੋਂ ਬਾਅਦ ਬੱਚੇ, 12ਵੀਂ ਵਾਲਿਆਂ ਦਾ ਪਹਿਲਾ ਹੀ ਪੇਪਰ ਹੈ physics, history, accountancy. Physics science ਵਾਲੇ, ਠੀਕ ਹੈ, ਹਿਸਟਰੀ ਤੁਹਾਡੇ ਆਰਟਸ ਵਾਲੇ ਹੋ ਗਏ ਤਾਂ ਅਕਾਊਂਟੈਂਸੀ ਆਪਣਾ ਕਮਰਸ ਵਾਲਾ, ਠੀਕ ਹੈ। ਸੋ ਤੁਹਾਡੇ ਇਸ ਤਰ੍ਹਾਂ ਡੇਟ ਸ਼ੀਟ ਹੈ, ਤੁਸੀਂ ਵੀ ਇੱਕ ਵਾਰੀ ਦੇਖ ਲਓ, ਪੌਜ਼ ਕਰਕੇ ਲਿਖ ਲਓ, ਅਦਰਵਾਈਜ਼ ਲਿੰਕ ਦਿੱਤਾ ਹੋਇਆ ਡਿਸਕ੍ਰਿਪਸ਼ਨ ਵਿੱਚ, ਉੱਥੋਂ ਦੇਖ ਲਿਓ, ਡਾਊਨਲੋਡ ਕਰ ਲਿਓ। ਬੱਚੇ, ਇਹਦੇ ਵਿੱਚ ਮੇਨ ਗੱਲ ਜਾਣਨ ਵਾਲੀ ਇਹ ਹੈ ਕਿ ਤੁਹਾਡੇ ਜਿਹੜੇ ਸਿਲੇਬਸ ਹੈ, ਠੀਕ ਹੈ, ਸਿਲੇਬਸ ਤੁਹਾਡੇ ਸਤੰਬਰ ਤੱਕ ਆ ਰਹੇ ਆ, ਸਤੰਬਰ ਤੱਕ ਟੋਟਲ। 9ਵੀਂ ਤੋਂ 12ਵੀਂ ਅਪ੍ਰੈਲ ਤੋਂ ਅਗਸਤ ਤੱਕ ਹੋਏਗਾ ਬੱਚੇ, ਅਪ੍ਰੈਲ ਤੋਂ ਅਗਸਤ ਤੱਕ। ਇਹ ਚੀਜ਼ ਇੰਪੋਰਟੈਂਟ ਹੈ ਕਿ ਤੁਹਾਡਾ ਸੈਪਟੈਂਬਰ ਇਨਕਲੂਡਡ ਨਹੀਂ ਹੈ। ਸੋ ਤੁਹਾਡੇ ਦੇਖ ਲਿਓ ਡੇਟ ਸ਼ੀਟ, ਤੁਸੀਂ ਮੰਥਲੀ ਸਿਲੇਬਸ ਕੱਢਣਾ ਹੈ, ਉਹਦੇ ਵਿੱਚੋਂ ਇਹ ਦੇਖਣਾ ਹੈ ਤੁਹਾਡਾ ਸਿਲੇਬਸ ਅਪ੍ਰੈਲ ਤੋਂ ਲੈ ਕੇ ਅਗਸਤ ਤੱਕ ਕਿੰਨਾ ਹੈ, ਉਹਦੇ ਵਿੱਚੋਂ ਪੇਪਰ ਆਉਣਗੇ। ਉਸ ਤੋਂ ਬਾਅਦ ਬੱਚੇ, ਤੁਹਾਡੇ ਜਿਹੜੇ ਪੇਪਰ ਹੈ ਸਵੇਰੇ 8:30 ਵਜੇ ਤੋਂ ਸ਼ੁਰੂ ਹੋ ਕੇ 11:30 ਵਜੇ ਤੱਕ ਹੋਣਗੇ ਐਂਡ ਤੁਹਾਨੂੰ ਉਸ ਤੋਂ ਬਾਅਦ ਛੁੱਟੀ ਕਰ ਦਿੱਤੇ ਜਾਣਗੇ, ਠੀਕ ਹੈ। ਨੈਕਸਟ ਬੱਚੇ, ਇਹਦੇ ਵਿੱਚ ਇੰਪੋਰਟੈਂਟ ਚੀਜ਼ ਹੋਰ ਹੈ, ਦੇਖ ਲਓ ਕਿ ਜਿਹੜੀ 6ਵੀਂ ਤੋਂ ਲੈ ਕੇ 10ਵੀਂ ਜਮਾਤ ਵਿੱਚ ਤੁਹਾਡੇ ਜਿਹੜੇ ਪੰਜਾਬੀ, ਅੰਗਰੇਜ਼ੀ, ਗਣਿਤ, ਹਿੰਦੀ, ਸਮਾਜਿਕ ਅਤੇ ਸਾਇੰਸ ਦੇ ਪੇਪਰ ਤੁਹਾਡੇ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ, ਯਾਨੀ ਕਿ ਬਾਹਰੋਂ ਪੇਪਰ ਆਉਣਗੇ, ਸਕੂਲ ਵਾਲੇ ਨਹੀਂ ਬਣਾਉਣਗੇ। ਓਕੇ, ਇਸੇ ਤਰ੍ਹਾਂ ਬੱਚਿਓ, ਤੁਹਾਡੇ ਜਿਹੜੇ 11ਵੀਂ ਐਂਡ 12ਵੀਂ ਜਮਾਤ ਵਾਲਿਆਂ ਦੇ ਜਿਹੜੇ ਮੇਨ ਸਬਜੈਕਟ ਹੈ, ਹਰੇਕ ਆਰਟਸ, ਸਾਇੰਸ, ਕਮਰਸ, ਸਾਰਿਆਂ ਦੇ ਜਿਹੜੇ ਮੇਨ ਸਬਜੈਕਟਸ ਹਨ, ਜਿਵੇਂ ਕਿ ਜਨਰਲ ਪੰਜਾਬੀ, ਜਨਰਲ ਇੰਗਲਿਸ਼, ਅਰਥ ਸ਼ਾਸਤਰ, ਠੀਕ ਹੈ, economics, pol science, political science, history, ਭੂਗੋਲ, ਗਣਿਤ, physics, chemistry, biology, accountancy, business study, MOP, FEB, ਠੀਕ ਹੈ। 11ਵੀਂ 12ਵੀਂ ਦੋਨੋਂ ਕਲਾਸ ਇਨਕਲੂਡਡ ਹੈ। ਤੁਹਾਡੇ ਵੀ ਪੇਪਰ ਜਿਹੜੇ ਬੱਚਿਓ ਬਾਹਰੋਂ ਆਉਣਗੇ, ਯਾਨੀ ਕਿ ਬੋਰਡ ਵੱਲੋਂ ਭੇਜੇ ਜਾਣਗੇ, ਤੁਹਾਡੇ ਸਕੂਲ ਦੇ ਟੀਚਰਸ ਨਹੀਂ ਬਣਾਉਣਗੇ। ਓਕੇ, ਸੋ ਇਸ ਪੇਪਰ ਬਾਹਰੋਂ ਆਉਣਗੇ, ਬਾਕੀ ਤੁਹਾਡੇ ਸਕੂਲ ਵਾਲੇ ਹੀ ਬਣਾਉਣਗੇ।
ਸੋ I hope ਬੱਚੋ, ਤੁਹਾਨੂੰ ਸਾਰਿਆਂ ਨੂੰ ਕਲੀਅਰ ਹੋ ਗਿਆ ਹੋਣਾ। ਆਲ ਦਾ ਬੈਸਟ, ਤਿਆਰੀ ਕਰਨਾ ਸ਼ੁਰੂ ਕਰੋ। ਕੋਈ ਵੀ ਡਾਊਟ ਆ ਰਿਹਾ, ਸਪੈਸ਼ਲੀ ਕਮਰਸ ਵਾਲਿਆਂ ਨੂੰ, ਕਿਸੇ ਵੀ ਟੌਪਿਕ ਤੇ ਵੀਡੀਓ ਚਾਹੀਦੀ ਹੈ, ਕਮੈਂਟ ਜ਼ਰੂਰ ਕਰ ਦਿਓ। So keep learning, keep smiling.